ਕਿਸਾਨ ਭਰਾਵੋ, ਆਪਾਂ ਪਹਿਲਾਂ ਆਪਣੇ ਚੈਨਲ ਤੇ ਇੱਕ ਵੀਡੀਓ ਪਾਈ ਸੀ ਜਿਸ ਵਿੱਚ ਆਪਾਂ ਦੱਸਿਆ ਸੀਗਾ ਵੀ ਝੋਨੇ ਦੇ ਬੀਜ ਕਿਸ ਤਰ੍ਹਾਂ ਬਣਾਉਣਾ ਹੈ, ਹੱਥੀਂ ਝਾੜ ਕੇ ਰੱਖਣਾ ਹੈ ਤੇ ਮਤਲਬ ਕਿਸ ਤਰ੍ਹਾਂ ਰੱਖਣਾ ਹੈ। ਸੋ ਹੁਣ ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਝੋਨੇ ਦੇ ਬੀਜ ਬਣਾਉਣ ਦੇ ਲਈ ਸਹੀ ਜਗ੍ਹਾ ਦੀ ਚੋਣ ਕਰਨੀ। ਸੋ ਵੀਡੀਓ ਨਾਲ ਜੁੜੇ ਰਿਹਾ ਜੇ, ਕੱਲੇ ਕੱਲੀ ਜਾਣਕਾਰੀ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੋਣ ਵਾਲੀ ਹੈ। ਸੋ ਕੋਈ ਵੀ ਜਾਣਕਾਰੀ ਮਿਸ ਨਾ ਕਰਿਆ ਜੇ। ਸੋ ਕਰਦੇ ਹਾਂ ਆਪਾਂ ਵੀਡੀਓ ਦੀ ਸ਼ੁਰੂਆਤ। ਸਭ ਨਾਲੋਂ ਪਹਿਲਾਂ ਤਾਂ ਤੁਸੀਂ ਦੇਖੋ ਕਿਸਾਨ ਭਰਾਵੋ, ਆਪਣੀ ਵੈਰਾਈਟੀ ਹੈਗੀ ਹੈ 1885। ਚਲੋ ਚੰਗਾ ਹੈ ਝਾੜ ਇਸ ਤਰ੍ਹਾਂ ਜਿਵੇਂ ਮਤਲਬ ਸਾਰਿਆਂ ਦੇ ਘੱਟ ਆ ਰਹੇ ਨੇ। ਚਲੋ ਦੇਖਾਂਗੇ ਆਪਾਂ, ਵੱਢਾਂਗੇ, ਤੁਹਾਡੇ ਨਾਲ ਉਦੋਂ ਸਾਂਝਾ ਕਰਾਂਗੇ ਵੀ ਕਿੰਨਾ ਕੁ ਝਾੜ ਆਇਆ ਇਸ ਦਾ। ਇਸ ਪਾਸੇ ਆਪਣੇ ਹੈਗੀ ਜੀ 1121। ਇਹ 1121 ਆਪਾਂ ਛੇਤੀ ਲਾਈ ਸੀ, ਆਪਣੀ ਮੂੰਗੀ ਸੀ ਪਹਿਲਾਂ ਇੱਥੇ, ਉਸ ਤੋਂ ਬਾਅਦ ਆਪਾਂ ਲਗਾਈ ਸੀ। ਇਹ ਆਪਣੀ 1885 ਵੈਰਾਈਟੀ ਹੈ। ਸੋ ਹੁਣ ਤੁਹਾਨੂੰ ਦੱਸਦੇ ਹਾਂ ਵੀ ਜੇ ਮੰਨ ਲਓ ਤੁਸੀਂ ਬੀਜ ਰੱਖਣਾ, ਜਿਵੇਂ ਤੁਹਾਡਾ ਆਹ ਕਿੱਲਾ ਹੈ, ਵੈਸੇ 1.5 ਕਿੱਲਾ ਜਗ੍ਹਾ ਆਪਣੀ ਸਾਰੀ ਹੈ, ਤੁਸੀਂ ਇਹਦੇ ਵਿੱਚ ਚੋਣ ਕਰਨੀ ਹੈ, ਤੁਸੀਂ ਕਿੱਥੋਂ ਕਿੱਥੋਂ ਰੱਖਣਾ ਹੈ ਬੀਜ, ਕਿੱਥੋਂ ਰੱਖ ਸਕਦੇ ਹੋ ਤੇ ਕਿੱਥੋਂ ਨਹੀਂ ਰੱਖ ਸਕਦੇ। ਸੋ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ। ਸੋ ਸਭ ਨਾਲੋਂ ਪਹਿਲਾਂ ਤੁਸੀਂ ਦੇਖੋ ਜਿਸ ਤਰ੍ਹਾਂ ਬੰਨੇ ਨਾਲ ਆਪਾਂ ਤੁਰੇ ਜਾ ਰਹੇ ਹਾਂ। ਸੋ ਬਹੁਤੇ ਕਿਸਾਨ ਕੀ ਕਰਦੇ ਨੇ, ਜਿਵੇਂ ਕਿ ਇਸ ਤਰ੍ਹਾਂ ਆਏ, ਇੱਥੋਂ ਮਤਲਬ ਬੈਠ ਜਾਂਦੇ ਨੇ, ਇੰਨਾ ਜਿੰਨਾ ਕਿ ਮਰਲਾ ਦੋ ਮਰਲੇ ਉਹਨਾਂ ਨੇ ਬੀਜ ਰੱਖਣਾ ਆਪਦੇ ਹਿਸਾਬ ਨਾਲ ਓਨਾ ਕੁ ਰੱਖ ਲੈਂਦੇ ਨੇ। ਸੋ ਇਹ ਤਰੀਕਾ ਗਲਤ ਹੈ ਜੀ। ਜੇ ਤੁਸੀਂ ਮੰਨ ਲਓ ਰੱਖਣਾ ਹੈ ਨਾ ਬੀਜ, ਆਹ ਦੇਖੋ ਜਿਸ ਤਰ੍ਹਾਂ ਇਹ 1121 ਵੈਰਾਈਟੀ ਹੈ ਤੇ ਇਹ 1885 ਵੈਰਾਈਟੀ ਹੈ। ਜੇ ਤੁਹਾਡੇ ਇੱਧਰ ਵੀ 1885 ਤੇ ਇੱਧਰ ਵੀ 1885 ਹੈ, ਫਿਰ ਤੁਸੀਂ ਬੇਸ਼ੱਕ ਦੀ ਇੱਥੋਂ ਬੀਜ ਰੱਖ ਸਕਦੇ ਹੋ, ਫਿਰ ਕੋਈ ਦਿੱਕਤ ਨਹੀਂ ਗੀ, ਠੀਕ ਹੈ। ਜੇ ਆਪਣੇ ਇੱਧਰ ਹੋਰ ਵੈਰਾਈਟੀ ਹੈ ਤੇ ਇੱਧਰ ਹੋਰ ਵੈਰਾਈਟੀ ਹੈ, ਤਾਂ ਮੈਂ ਤੁਹਾਨੂੰ ਕਹਿੰਦਾ ਵੀ ਉੱਥੋਂ ਬੀਜ ਨਾ ਰੱਖੋ। ਕੋਈ ਜਗ੍ਹਾ 5 ਫੁੱਟ ਜਗ੍ਹਾ ਛੱਡ ਦਿਓ, ਥੋੜ੍ਹਾ ਗਾਂਹ ਜਾ ਕੇ ਬੈਠ ਜਾਓ। ਜਿਵੇਂ ਉੱਥੋਂ ਜੇ ਬਹਿ ਜਾਓ, ਬਸ 2-3 ਫੁੱਟ ਜਗ੍ਹਾ ਛੱਡ ਦਿਓ, ਚਲੋ ਇੰਨੀ ਬਹੁਤ ਹੈ। ਸੋ ਮੈਂ ਤੁਹਾਨੂੰ ਦੱਸਦਾ ਇਹਦਾ ਮੇਨ ਕਾਰਨ ਕੀ ਹੈ। ਇਹ 1121 ਹੈ ਤੇ 1885 ਹੈ। ਹੁੰਦਾ ਕੀ ਹੈ ਵੀ ਜੇ ਮੰਨ ਲਓ ਆਪਣੀ ਵੈਰਾਈਟੀ ਇਕੱਠੀਆਂ ਲੱਗੀਆਂ ਹੋਣ ਤਾਂ ਇਸ ਦਾ ਬੂਰ ਝੜ ਕੇ ਇਹ 'ਤੇ ਆਉਂਦਾ, ਇਸ ਦਾ ਬੂਰ ਝੜ ਕੇ ਇਹ 'ਤੇ ਆਉਂਦਾ। ਸੋ ਵੈਰਾਈਟੀ ਉਹ ਪਿਓਰ ਨਹੀਂ ਰਹਿ ਜਾਂਦੀ, ਹੋਰ ਹੋ ਜਾਂਦੀ ਹੈ। ਤੇ ਜੇ ਤੁਸੀਂ ਰੱਖਣਾ ਚਾਹੁੰਦੇ ਹੋ, ਹੁਣ ਜਿਸ ਤਰ੍ਹਾਂ ਤੁਸੀਂ ਦੇਖੋ ਵੀ ਆਹ ਹੈਗੀ ਆਪਣੀ ਵੱਟ, ਆਪ ਆਪਾਂ ਪਾ ਹੀ ਦਿੰਦੇ ਹਾਂ ਮਤਲਬ ਕਿੱਲਿਆਂ ਦੇ ਵਿੱਚ ਵੱਟ, ਜਿਵੇਂ ਅੱਧਾ ਅੱਧਾ ਕਿੱਲੇ ਦੇ ਦੋ ਕਿਆਰੇ ਕਰ ਦਿੰਦੇ ਹਾਂ ਇੱਕ ਕਿੱਲੇ ਦੇ। ਜਿਵੇਂ ਆਹ ਵੱਟ ਹੈ ਜੀ, ਇੱਧਰ ਵੀ ਆਪਣੇ 1885 ਹੈ ਤੇ ਇੱਧਰ ਵੀ 1885 ਹੈ। ਇੱਥੋਂ ਤੁਸੀਂ ਜਿੱਥੋਂ ਮਰਜ਼ੀ ਵੀ ਰੱਖ ਸਕਦੇ ਹੋ, ਭਲਾ ਦੀ ਇੱਥੇ ਬਹਿ ਜਾਓ, ਇੱਥੋਂ ਬਹਿ ਜਾਓ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਉਦੋਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਗੀ। ਜਿਸ ਤਰ੍ਹਾਂ ਤੁਹਾਨੂੰ ਟਿੱਬੀ ਜੀ ਵਧੀਆ ਲਿਖੇ ਉਸ ਤਰ੍ਹਾਂ ਨਾਲ ਤੁਸੀਂ ਬਹਿ ਜਾਓ। ਤੇ ਇੱਕ ਤੁਸੀਂ ਦੇਖਣਾ ਵੀ ਜਿਹੜੀ ਟਿੱਬੀ ਰੱਖਣੀ ਹੈ ਉਹਦੇ ਵਿੱਚ ਕੋਈ ਹਰਾ ਦਾਣਾ ਨਾ ਹੋਵੇ। ਜਿਵੇਂ ਆਹ ਦੇਖੋ ਵੀ ਜਿਵੇਂ ਮੰਨ ਲਓ ਤੁਸੀਂ ਮਸ਼ੀਨ ਲਾਉਣੀ ਹੈ, ਮਸ਼ੀਨ ਤੋਂ ਇੱਕ ਦੋ ਦਿਨ ਪਹਿਲਾਂ ਵੱਢ ਲਓ, ਮੰਨ ਲਓ ਵਧੀਆ ਤੁਹਾਡਾ ਬੀਜ ਹੋਵੇ ਤੇ ਕੋਈ ਵੀ ਦਾਣਾ ਵਿੱਚ ਹਰਾ ਨਾ ਹੋਵੇ, ਤਾਂ ਜੋ ਮੰਨ ਲਓ ਕੱਲ੍ਹ ਨੂੰ ਉਹ ਜਿਹੜਾ ਮੰਨ ਲਓ ਹਰਾ ਦਾਣਾ ਹੋਊਗਾ, ਜੇ ਉਹ ਸੁੱਕੇਗਾ ਤਾਂ ਉਹਦੇ ਹਿਸਾਬ ਨਾਲ ਵਧੀਆ ਜਰਮੀਨੇਸ਼ਨ ਨਹੀਂ ਹੁੰਦੀ ਕੱਲ੍ਹ ਨੂੰ। ਜਿਹੜਾ ਮੰਨ ਲਓ ਦਾਣਾ ਪਹਿਲਾਂ ਵਧੀਆ ਬਣਿਆ ਹੋਇਆ ਉਹਦੀ ਜਰਮੀਨੇਸ਼ਨ ਸੋਹਣੀ ਹੁੰਦੀ ਹੈ। ਸੋ ਹੋਰ ਤੁਹਾਨੂੰ ਮੈਂ ਦੱਸਦਾ ਵੀ ਕਿਹੜੀ ਕਿਹੜੀ ਜਗ੍ਹਾ ਆਪਾਂ ਨਹੀਂ ਰੱਖਣੀ। ਹੁਣ ਤੁਸੀਂ ਆਹ ਦੇਖੋ ਜੀ, ਇੱਥੇ ਆਪਣੇ ਪਾਣੀ ਖੜ੍ਹਾ ਰਹਿੰਦਾ। ਇੱਥੇ ਕੀ ਹੈ, ਆਪਾਂ ਵੱਟ ਪਾਈ ਸੀ, ਥੋੜ੍ਹਾ ਮਤਲਬ ਜਗ੍ਹਾ ਨੀਵੀਂ ਹੈ, ਇੱਥੇ ਪਾਣੀ ਖੜ੍ਹਾ ਰਹਿੰਦਾ। ਸੋ ਆਪਾਂ ਇਹੋ ਜਿਹੀ ਜਗ੍ਹਾ ਤੋਂ ਵੀ ਨਹੀਂ ਬੀਜ ਰੱਖਣਾ ਜਿੱਥੇ ਹਮੇਸ਼ਾ ਪਾਣੀ ਖੜ੍ਹਾ ਰਹਿੰਦਾ ਜਾਂ ਨੱਕੇ ਚੱਲਦੇ ਰਹਿੰਦੇ ਨੇ ਜਿੱਥੇ।
ਸੋ ਉਹਨਾਂ ਜਗ੍ਹਾ ਤੋਂ ਆਪਾਂ ਬੀਜ ਨਹੀਂ ਰੱਖਣਾ, ਉੱਥੇ ਬਿਮਾਰੀ ਦਾ ਅਟੈਕ ਜ਼ਿਆਦਾ ਆਉਂਦਾ। ਸੋ ਉਹਨਾਂ ਜਗ੍ਹਾ 'ਤੇ ਪਹਿਲਾਂ ਆਪਾਂ ਬੀਜ ਨਹੀਂ ਰੱਖਣਾ ਗਾ। ਉਸ ਤਰ੍ਹਾਂ ਤੁਸੀਂ ਜਿੱਥੇ ਮਰਜ਼ੀ ਰੱਖ ਸਕਦੇ ਹੋ, ਵਿਚਾਲੋਂ ਰੱਖ ਲਓ, ਜਾਂ ਥੋੜ੍ਹਾ ਜਿਹਾ ਤੁਹਾਨੂੰ ਮੈਂ ਦੱਸਿਆ 5 ਫੁੱਟ ਜਗ੍ਹਾ ਛੱਡ ਕੇ ਰੱਖ ਲਵੋ। ਤੁਸੀਂ ਹਿਸਾਬ ਦੇ ਹਿਸਾਬ ਨਾਲ ਜਿਸ ਤਰ੍ਹਾਂ ਵੀ ਤੁਸੀਂ ਰੱਖਣਾ, ਇੱਕ ਮਰਲਾ, ਦੋ ਮਰਲੇ, ਜਾਂ ਜੇ ਤੁਸੀਂ ਵੱਡੇ ਪੱਧਰ 'ਤੇ ਖੇਤੀ ਕਰਦੇ ਹੋ ਤਾਂ ਆਪ ਹਿਸਾਬ ਨਾਲ ਵੀ 10 ਮਰਲੇ ਰੱਖ ਲਓ, ਜਿਸ ਤਰ੍ਹਾਂ ਤੁਸੀਂ ਤੁਹਾਨੂੰ ਜ਼ਰੂਰਤ ਹੈ। ਸੋ ਇਹ ਸੀ ਜੀ ਆਪਾਂ ਜਗ੍ਹਾ ਚੋਣ ਕਰਨ ਬਾਰੇ ਤੁਹਾਨੂੰ ਦੱਸਿਆ ਸੀਗਾ ਕਿ ਜੇ ਤੁਸੀਂ ਹੱਥੀਂ ਝਾੜ ਕੇ ਬੀਜ ਰੱਖਣਾ ਤਾਂ ਤੁਸੀਂ ਇਸ ਤਰ੍ਹਾਂ ਰੱਖ ਸਕਦੇ ਹੋ। ਸੋ ਇੱਕ ਗੱਲ ਦਾ ਧਿਆਨ ਰੱਖਿਆ ਜੇ ਵੀ ਜਿਹੜੇ ਤੁਸੀਂ ਜਿਹੜੀ ਤੁਸੀਂ ਟਿੱਬੀ 'ਚ ਬਹਿਣਾ ਹੈ ਨਾ, ਉੱਥੇ ਬਿਮਾਰੀ ਜ਼ਰੂਰ ਦੇਖਿਆ ਜੇ। ਇਹ ਨਾ ਹੋਵੇ ਉਸ ਟਿੱਬੀ 'ਤੇ ਮੰਨ ਲਓ ਹੌਪਰ ਦਾ ਅਟੈਕ ਆਇਆ ਹੋਵੇ ਜ਼ਿਆਦਾ, ਉਹਦੇ 'ਚ ਹਲਦੀ ਰੋਗ ਦਾ ਅਟੈਕ ਆਇਆ ਹੋਵੇ, ਜਾਂ ਜਿਹੜਾ ਆਪਾਂ ਕਹਿੰਦੇ ਆ ਨੈਕ ਬਲਾਸਟ ਜਾਂ ਕੋਈ ਹੋਰ ਗੋਭ ਵਾਲੀ ਸੁੰਡੀ। ਸੋ ਦੇਖਿਆ ਜੀ ਉਹ ਟਿੱਬੀ ਕਈ ਵਾਰ ਉਹ ਟਿੱਬੀਆਂ 'ਚ ਹੀ ਹੁੰਦੀ ਏ, ਤੇ ਉਹ ਜ਼ਰੂਰ ਧਿਆਨ ਰੱਖਿਆ ਜੇ। ਸੋ ਇਹ ਸੀ ਆਪਣੀ ਅੱਜ ਦੀ ਜਾਣਕਾਰੀ ਜੀ ਵੀ ਮੰਨ ਲਓ ਕਿਸ ਜਗ੍ਹਾ ਤੋਂ ਆਪਾਂ ਬੀਜ ਰੱਖ ਸਕਦੇ ਹਾਂ। ਸੋ ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਆਪਣਾ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਕਰ ਦਵੋ। ਮੈਨੂੰ ਪਤਾ ਤੁਸੀਂ ਵੀਡੀਓ ਦੇਖਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਤੇ ਹੋਰਾਂ ਕਿਸਾਨਾਂ ਤੱਕ ਜ਼ਰੂਰ ਸ਼ੇਅਰ ਕਰ ਦਿਆ ਜੇ ਵੀਡੀਓ, ਤਾਂ ਜੋ ਉਹਨਾਂ ਨੂੰ ਸਹੀ ਜਾਣਕਾਰੀ ਮਿਲ ਸਕੇ ਤੇ ਉਹ ਆਪਣੇ ਆਪਣੇ ਘਰ ਦਾ ਬੀਜ ਬਣਾ ਸਕੇ ਤੇ ਬਾਜ਼ਾਰਾਂ ਤੋਂ ਹੁੰਦੀ ਜਿਹੜੀ ਬੀਜਾਂ ਦੀ ਲੁੱਟ ਤੋਂ ਉਹ ਬਚ ਸਕਣ ਆਪਣੇ ਕਿਸਾਨ ਵੀਰ। ਬਹੁਤ ਬਹੁਤ ਧੰਨਵਾਦ।